ਨਾਰੀ ਸ਼ਕਤੀ ਹੈ ਉਹ ਰਾਜ ਵਿਮੰਡੀ ਆਰ ਤੁਹਾਨੂੰ ਬਹੁਤ ਬਹੁਤ ਧੰਨਵਾਦ ਕਰ ਸਕੀ ਤੇ ਮੈਂ ਵੀ ਇਸ ਤੋਂ ਬਾਅਦ ਖਾਲਸਾ ਗਰਲਸ ਕਾਲਜ ਅੰਮ੍ਰਿਤਸਰ ਦਾ ਵਿਖੇ ਜਾਣਾ ਉੱਧਰ ਨੇ ਵਿਮੰਡੀ ਦੇ ਫੰਕਸ਼ਨ ਆਖਿਆ ਸੋ ਤੁਸੀਂ ਨੇਸ਼ਨ ਬਿਲਡਰ ਤੁਹਾਨੂੰ ਕੌਮ ਦੇ ਨਰਵਾਤਾ ਕਿਹਾ ਜਾਂਦਾ ਤੇ ਅਸੀਂ ਚਾਹੁੰਦੇ ਆ ਕਿ ਤੁਸੀਂ ਜਿਹੜੇ ਬੈਚ ਨੂੰ ਅੱਗੇ ਤਿਆਰ ਕਰੋਗੇ ਉਹ ਉਸ ਤੋਂ ਵੀ ਜ਼ਿਆਦਾ ਦੇਸ਼ ਦੀ ਕੌਮ ਦੀ ਸੇਵਾ ਕਰਨ ਐਜੂਕੇਸ਼ਨ ਜਿਹੜੀ ਹੈ ਉਹ ਅੱਜ ਪ੍ਰਾਇੋਰਟੀ ਹੈ ਸਾਡੀ ਦੁਨੀਆ ਦੀ ਆਉਣ ਵਾਲੇ ਪਹਿਲਾਂ ਪਿਛਲੇ ਜ਼ਮਾਨੇ 'ਚ ਉਹਨੂੰ ਅਮੀਰ ਮੰਨਿਆ ਜਾਂਦਾ ਸੀ ਜਿਹਦੇ ਕੋਲ ਜ਼ਮੀਨ ਹੁੰਦੀ ਸੀ ਜਾਂ ਪੈਸੇ ਹੁੰਦੇ ਸੀ ਜਾਂ ਪਲਾਟ ਹੁੰਦੇ ਸੀ ਹੁਣ ਆਉਣ ਵਾਲੇ ਜ਼ਮਾਨੇ 'ਚ ਉਹਨੂੰ ਹੀ ਵਧੀਆ ਕਰ ਮੰਨਿਆ ਜਾਊਗਾ ਜਬ ਅਮੀਰ ਮੰਨੇ ਜਾਊਗਾ ਜਿਨ੍ਹਾਂ ਦੇ ਬੱਚੇ ਪੜੇ ਲਿਖੇ ਨੇ ਜਿੰਦੇ ਬੱਚਾ ਕੋਲ ਐਜੂਕੇਸ਼ਨ ਹੈ ਤੇ ਕੁਆਲਿਟੀ ਦੀ ਐਜੂਕੇਸ਼ਨ ਸੋ ਇਸ ਤੋਂ ਪਹਿਲਾਂ ਫਿਨਲੈਂਡ ਅੰਮਦਾਬਾਦ ਸਾਡੇ ਬੱਚੇ ਛੋਟੇ ਬੱਚੇ ਸਾਡੇ ਚੰ드ਰੀਆਨ 3 ਦੀ ਲਾਂਚਿੰਗ ਤੇ ਵੀ ਚੇਰੇ ਕੋਟਾ ਦੇ ਸੋ ਸੀ ਹਰ ਪੱਧਰ ਤੇ ਚਾਹੁੰਦੇ ਆ ਕਿ ਬੱਚੇ ਵੀ ਜਾਣ ਟੀਚਰ ਵੀ ਜਾਣ ਤੁਸੀਂ ਉਹਨਾਂ ਚੋਂ ਕਿਸੇ ਨੂੰ ਮਿਲੇ ਉਹ ਜਿਹੜੇ ਪਹਿਲਾਂ ਜਾ ਕੇ ਆਏ ਨੇ ਕੋਈ ਜਿਹੜੇ ਪਹਿਲਾਂ ਕਿਤੇ ਨਾ ਕਿਤੇ ਜਾ ਕੇ ਆਏ ਨੇ ਉਹਨਾਂ ਚੋਂ ਕੋਈ ਤੁਹਾਡੇ ਨਾਲ ਕੋਈ ਹੈਗੇ ਆਪਸ ਵਿੱਚ ਕੋਈ ਸੰਪਰਕ ਹੈ ਅੱਛਾ ਸੋ ਹੁਣ ਤੁਸੀਂ ਇੰਚਾਰੇ ਹਾਂ ਤਾਂ ਆਕੇ ਤੁਹਾਨੂੰ ਵੀ ਉਹ ਲੋਕ ਜਿਹੜੇ ਅਜੇ ਨਹੀਂ ਗਏ ਉਹ ਤੁਹਾਨੂੰ ਸੰਪਰਕ ਕਰਨਗੇ ਵੀ ਕਿਵੇਂ ਹੁੰਦਾ ਹੈ ਕੀ ਹੈ ਤੋਂ ਪ੍ਰਿੰਸੀਪਲਸ ਟ੍ਰੇਨਿੰਗ ਅਕੈਡਮੀ ਹੈ ਸਿੰਗਾਪੁਰ ਦੀ پوری ਦੁਨੀਆ ਦੇ ਵਿੱਚ ਉੱਥੇ ਬੰਦੇ ਆਉਂਦੇ ਆ ਪੂਰੀ ਦੁਨੀਆ ਤੋਂ ਪ੍ਰਿੰਸੀਪਲ ਤੁਹਾਨੂੰ ਹੋਰ ਵੀ ਬਹੁਤ ਸਾਰੀ ਦੁਨੀਆ ਨਾਲ ਮਿਲਣ ਦਾ ਮੌਕਾ ਮਿਲੂਗਾ ਦੁਨੀਆ ਖੁੱਲੂਗੀ ਤੁਹਾਡੇ ਲਈ ਤੇ ਨਹੀਂ ਤਾਂ ਮੈਨੂੰ ਪਤਾ ਹੈ ਮੈਂ ਖੁਦ ਟੀ ਚੱਲ ਬੇਟਾ ਇੱਕ ਇੱਕ ਸਕੂਲ ਦੋ ਸਕੂਲ ਤਿੰਨ ਸਕੂਲ ਚਾਰ ਸਕੂਲਾਂ ਤੇ ਸਾਰਾ ਕੈਰੀਅਰ ਖਤਮ ਹੋ ਜਾਂਦਾ ਬਸ ਮੈਂ ਇੱਥੇ ਵੀ ਰਹਾ ਮੈਂ ਇੱਥੇ ਵੀ ਰਹਾ ਮੈਂ ਇੱਥੇ ਵੀ ਰਹਾ ਤਿੰਨ ਚਾਰ ਪੰਜ ਪਾਰ ਬਾਤ ਹੀ ਚਾ ਆ ਜਾਂਦਾ ਰਹਿਆ ਨਹੀਂ ਤੋ ਤੁਸੀਂ ਜਾ ਕੇ ਟ੍ਰੇਨਿੰਗ ਲੈ ਕੇ ਆਓ ਔਰ ਆ ਕੇ ਇੱਥੇ ਆਪਣੇ ਕੁਲੀਗਜ਼ ਨੂੰ ਤੇ ਆਪਣੇ ਬੱਚਿਆਂ ਨੂੰ ਉਹਦਾ ਫਾਇਦਾ ਹੋਊਗਾ ਤਾਂ ਇੱਕ ਬਹੁਤ ਹੀ ਕਮਾਲ ਦੀ ਸਿੱਖਿਅਤ ਪੀੜੀ ਜਿਹੜੀ ਹੈ ਅਗਲੀ ਸਾਡੀ ਉਹ ਅਸੀਂ ਜਿਹੜੀ ਹੈ ਪੰਜਾਬ ਨੂੰ ਸਮਰਪਿਤ ਕਰਨਾ ਚਾਹੁੰਦੇ ਹਾਂ ਤੇ ਤੁਹਾਡੇ ਸਕੂਲਾਂ ਦੀ ਵੀ ਅਡਮਿਸ਼ਨ ਬਦੂਗੀ ਕਿ ਇਹ ਉਹ ਸਕੂਲ ਹੈ ਜਿੱਥੋਂ ਦੇ ਪ੍ਰਿੰਸੀਪਲ ਜਿਹੜੇ ਨੇ ਟ੍ਰੇਨਿੰਗ ਲੈ ਕੇ ਆਏ ਹੋਏ ਨੇ ਸਿੰਗਾਪੁਰ ਤੋਂ ਤਾਂ ਮਾਪਿਆਂ ਦੇ ਸਾਈਕੋਲੋਜੀਕਲੀ ਵੀ ਬਹੁਤ ਫਰਕ ਪੈ ਜਾਂਦਾ ਹੈ ਕਿਸੀ ਉਹ ਸਾਡੇ ਜਿਹੜੇ ਬੱਚੇ ਨੇ ਉਹ ਇਹੋ ਜਿਹੇ ਟੀਚਰਾਂ ਕੋਲੇ ਨੇ ਜਿਹੜੇ ਵੈਲ ਟ੍ਰੇਨਡ ਹੈ ਨਾ ਸੋ ਜੇ ਤੁਹਾਡੇ ਜੋ ਕੋਈ ਕੁਝ ਕਹਿਣਾ ਚਾਹੁੰਦਾ ਹੈ ਜਾਂ ਕੁਝ ਬੋਲਣਾ ਚਾਹੁੰਦਾ ਤਾਂ ਬੋਲ ਸਕਦਾ ਹੈ I'll do this. ਚਲ ਦੈਟਸ ਇਟ ਤੋਂ ਹੋਲੀ ਕਿੰਨੀ ਦਿਨਾਂ ਤੁਰੇ ਇੱਕ ਹਫਤੇ ਵਨ ਵੀਕਸ ਹਨ ਵਨ ਵੀਕਸ 16 ਤੋਂ ਹੋਲੀ ਤਾਂ ਸ਼ਾਇਦ ਤੁਹਾਡੀ ਇੱਥੇ ਨਹੀਂ ਹੋਊਗੀ ਪਰ ਜਿਹੜੀ ਮੈਂ ਪਿਛਲੀ ਵਾਰ ਜਿਹੜਾ ਵੈਚ ਗਿਆ ਸੀਗਾ ਫਿਨਲੈਂਡ ਉਹ ਦੀਵਾਲੀ ਤੋਂ ਪਹਿਲਾਂ ਗਿਆ ਸੀ ਮੈਨੂੰ ਨੇ ਇਹ ਕਹਿ ਸੀਗਾ ਕਿ ਦੀਵਾਲੀਆਂ ਮਨਾਈਆਂ ਬਹੁਤ ਹੋਣੀਆਂ ਪਰ ਜਿਹੜੀ ਇੱਕ ਦੀਵਾਲੀ ਥੋੜੀ ਹੁਣ ਮਿਸ ਹੋ ਰਹੀ ਹੈ ਇਹ ਸਾਰੀ ਉਮਰ ਯਾਦ ਰੱਖੂਗੀ ਤਦ ਨੂੰ ਇਹ ਹੋਲੀ ਜਿਹੜੀ ਹੈ ਇਹ ਤੁਹਾਡੀ ਸਿੰਗਾਪੁਰ ਦੇ ਵਿੱਚ ਹੋਊਗੀ ਤੇ ਜਿਹੜੇ ਵਿਦਿਆ ਦੇ ਰੰਗ ਨੇ ਉਹ ਤੁਸੀਂ ਲੈ ਕੇ ਆਉਂਗੇ ਉਥੋਂ ਤੇ ਮੈਨੂੰ ਉਮੀਦ ਹੈ ਕਿ ਤੁਸੀਂ ਆ ਕੇ ਸਰਕਾਰ ਦੀਆਂ ਉਮੀਦਾਂ ਤੇ ਲੱਖਾਂ ਪਰਿਵਾਰਾਂ ਦੀਆਂ ਉਮੀਦਾਂ ਤੇ ਤੁਸੀਂ ਪੂਰੇ ਉਤਰੋਗੇ ਤੇ ਤੁਹਾਡੇ ਪੜਾਏ ਹੋਏ ਬੱਚੇ ਬੜੇ-ਬੜੀਆਂ ਪੋਸਟਾਂ ਤੇ ਬੜੇ-ਬੜੀਆਂ ਕੁਰਸੀਆਂ ਤੇ ਬੈਠਣਗੇ ਵਿਜ਼ੂਅਲ ਦਾ ਬੈਸਟ ਬਹੁਤ-ਬਹੁਤ ਸ਼ੁਭ ਕਾਮਨਾਵਾਂ ਆਪਾਂ ਅਕੀ ਹਜਿਦਾ ਸਕੂਲਾਂ ਦੇ ਮੁਖੀਆਂ ਨੂੰ ਹੈਡਮਾਸਟਰਸ ਨੂੰ ਪ੍ਰਿੰਸੀਪल्स ਨੂੰ ਟੀਚਰਸ ਨੂੰ ਵੱਖ-ਵੱਖ ਸਮਾਂ ਤੇ ਟ੍ਰੇਨਿੰਗ ਅਕੈਡਮੀਜ਼ ਦੇ ਵਿੱਚ ਭੇਜਦੇ ਆਂ ਫਿਨਲੈਂਡ ਵੀ ਜਾ ਚੁੱਕੇ ਸਾਡੇ ਟੀਚਰ ਆਈਆਈ ਮੈਂ અમદાવાદ ਵੀ ਟ੍ਰੇਨਿੰਗ ਹੋ ਚੁੱਕੀ ਹੈ ਸਿੰਗਾਪੁਰ ਨੂੰ ਕਈ ਬੈਚ ਜਾ ਚੁੱਕੇ ਨੇ ਅੱਜ 7ਵਾਂ ਬੈਚ ਜਿਹੜਾ ਉਹ ਸਿੰਗਾਪੁਰਵਾਨਾ ਹੋ ਰਿਹਾ ਹੈ ਜਿਹਦੇ ਵਿੱਚ 36 ਪ੍ਰਿੰਸੀਪਲ ਨੇ ਸਰਕਾਰੀ ਸਕੂਲਾਂ ਦੇ ਮੈਂ ਮਿਲ ਕੇ ਆਏ ਉਹਨਾਂ ਨੂੰ ਤੇ ਕਿਉਂਕਿ ਪੜ੍ਹਾਈ ਕਰਨ ਦੇ ਜਿਹੜੇ ਤਰੀਕੇ ਨੇ ਤੇ ਪੜ੍ਹਾਈ ਕਰਾਉਣ ਦੇ ਜਿਹੜੇ ਤਰੀਕੇ ਨੇ ਇਹ ਬਦਲ ਚੁੱਕੇ ਨੇ ਪਹਿਲਾਂ ਵਾਲਾ ਰੱਟਾ ਸਿਸਟਮ ਜਾਂ ਜਿਹੜਾ ਗਾਈਡ ਤੋਂ ਪੜ੍ਹ ਕੇ ਬਸ ਇੱਕ ਰੱਟਾ ਲਾ ਕੇ ਉਹਨੂੰ ਅ ਆਨਸਰ ਸ਼ੀਟ ਤੇ ਲਿਖਣਾ ਇਹ ਇਹ ਸਾਰਾ ਕੁਝ ਪੁਰਾਣਾ ਹੋ ਗਿਆ ਹੁਣ ਪੜ੍ਹਾਈ ਦੇ ਬਹੁਤ ਨਵੇਂ-ਨਵੇਂ ਤਰੀਕੇ ਆ ਗਏ ਸੋ ਜਿੰਨੇ ਵੀ ਟੀਚਰ ਸਾਡੇ ਇਸ ਤੋਂ ਪਹਿਲਾਂ 250 ਤੋਂ ਉੱਪਰ ਸਾਡੇ ਪ੍ਰਿੰਸੀਪਲ ਹੈਡਮਾਸਟਰ ਜਾ ਚੁੱਕੇ ਨੇ ਉਹਨਾਂ ਦਾ ਜਿਹੜਾ ਤਜਰਬਾ ਐ ਐਕਸਪੀਰੀਅੰਸ ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ ਮੈਂ ਤੁਹਾਨੂੰ ਵੀ ਗੁਜਾਰਿਸ਼ ਕਰੂੰਗਾ ਕਿਸਾ ਤੋਂ ਲਿਸਟ ਲੈ ਲਿਓ ਤੇ ਕਿਤੇ ਤੁਹਾਨੂੰ ਨੇੜੇ ਜਿਹੜੇ ਕਿਤੇ ਉਧਰ ਕਿਸੇ ਕਵਰੇਜ ਕਰਨ ਗਏ ਹੋ ਤਾਂ ਉਹਨਾਂ ਪ੍ਰਿੰਸੀਪਲ ਦੀ ਵੀ ਹੈਡਮਾਸਟਰਾਂ ਦੀ ਵੀ ਇੰਟਰਵਿਊ ਕਰਿਓ ਜਿਹੜੇ ਜਾ ਕੇ ਆਏ ਨੇ ਕਿ ਕੀ ਫਰਕ ਪੈ ਗਿਆ ਜੀ ਉਹਨਾਂ ਦੇ ਬੱਚਿਆਂ ਨਾਲ ਵੀ ਇੰਟਰਵਿਊ ਕਰਿਓ ਕਿ ਕੀ ਫਰਕ ਪੈ ਗਿਆ ਕਿਉਂਕਿ ਪੇਰਾਂ ਉਹਨਾਂ ਸਕੂਲਾਂ ਦੇ ਵਿੱਚ ਐਡਮਿਸ਼ਨ ਵੱਧ ਗਈ ਕਿਉਂਕਿ ਪੇਰੈਂਟਸ ਤੇ ਸਾਈਕੋਲੋਜੀਕਲੀ ਵੀ ਬਹੁਤ ਫਰਕ ਪੈ ਜਾਂਦਾ ਹੈ ਕਿ ਸਾਡੇ ਬੱਚੇ ਉਹ ਹੈ ਜੀ ਸਕੂਲਾਂ 'ਚ ਪੜ ਰਹੇ ਨੇ ਜਿੱਥੇ ਸਟਾਫ ਜਿਹੜਾ ਹੈ ਵੈਰੀ ਵੈਰੀ ਵੈਲ ਟ੍ਰੇਨਡ ਤੁਹਾਡਾ ਅੱਜ ਜੋ ਸਾਡੀ ਸਿੱਖਿਆ ਦੀ ਗਰੰਟੀ ਹੈ ਉਹ ਉਹਦੇ ਚ ਇੱਕ ਹੋਰ ਕਦਮ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਚ ਸੁਰਾਂ ਦੇ ਜਿਹੜੇ ਯਤਨਾਂ ਸਦਕਾ ਅੱਜ ਇੱਕ ਹੋਰ ਕਦਮ ਅਸੀਂ ਅੱਗੇ ਚੱਕਰੇ ਆਰਵਿੰਦ ਕੇਜਰੀਵਾਲ ਜੀ ਨੇ ਜਦੋਂ ਸਾਡੇ ਨਾਲ ਪੰਜਾਬ ਦੇ ਵਿੱਚ ਰੋਡ ਸ਼ੋਅ ਕਰ ਰਹੇ ਸੀ ਅਸੀਂ ਕਸ ਬੈਂਚ ਪਿੰਡਾਂ ਜਾ ਰਹੇ ਸੀ ਸੀ ਸਭ ਤੋਂ ਜਿਹੜੀ ਟੌਪ ਤੇ ਗਰੰਟੀ ਉਹ ਸਿੱਖਿਆ ਦੀ ਸੀ ਕਿ ਸਕੂਲ ਸ਼ਾਨਦਾਰ ਬਣਾ ਦਾਂਗੇ ਔਰ ਬਣ ਰਹੇ ਨੇ ਮੈਨੂੰ ਦੋ ਤਿੰਨ ਟੀਚਰਾਂ ਨੇ ਦੱਸਿਆ ਕਿ ਸਾਨੂੰ ਹੁਣ ਇਕੱਲਾ ਪੜ੍ਹਾਈ ਤੇ ਫੋਕਸ ਕਰਨ ਦਾ ਮੌਕਾ ਮਿਲ ਰਿਹਾ ਹੈ ਕਿਉਂਕਿ ਸਾਡੇ ਕੋਲ ਕੈਂਪਸ ਮੈਨੇਜਰ ਵੀ ਆ ਗਏ ਸਾਡੇ ਕੋਲੇ ਸਵੀਪਰ ਦੀਆਂ ਪੋਸਟਾਂ ਖਾਲੀ ਪਈਆਂ ਸੀ ਉਹ ਵੀ ਪਹੁੰਚ ਗਏ ਚੌਂਕੀਦਾਰ ਦੀਆਂ ਪੋਸਟਾਂ ਖਾਲੀ ਪਈਆਂ ਸੀ ਕਿਉਂਕਿ ਪ੍ਰਿੰਸੀਪਲ ਦਾ ਕੰਮ ਪੜ੍ਹਾਈ ਨੂੰ ਜਾਂ ਸਕੂਲ ਦੇ ਅਕੈਡੈਮਿਕ ਸਿਸਟਮ ਨੂੰ ਸੁਪਰਵਾਈਜ਼ ਕਰਨਾ ਹੁੰਦਾ ਪ੍ਰਿੰਸੀਪਲ ਦਾ ਟਾਈਮ ਕੋਈ ਬਾਥਰੂਮ ਦੀਆਂ ਟੁੱਟੀਆਂ ਠੀਕ ਕਰਨਾ ਕੋਈ ਪੱਖਾ ਖੜ ਗਿਆ ਜੀ ਕੋਈ ਫੋਜ ਮੱਚ ਗਿਆ ਜੀ ਉਹ ਨਹੀਂ ਉਹ ਉਹਦੇ ਵਾਸਤੇ ਸੀ ਅਲੱਗ ਤੋਂ ਸਟਾਫ ਹੈਲਪਿੰਗ ਸਟਾਫ ਜਿਹਨੂੰ ਕਹਿੰਦੇ ਉਹ ਰੱਖਿਆ ਹੋਇਆ ਸੋ ਮੈਂ ਮੁਬਾਰਕਬਾਦ ਦਿੰਨਾ ਸਾਰਿਆਂ ਨੂੰ ਇਸ 7 ਦਿਨ ਦਾ ਹੈਗਾ ਪ੍ਰੋਗਰਾਮ ਇਹ ਤੇ 16 ਨੂੰ ਆ ਜਾਣਗੇ ਵਾਪਸ ਤੇ ਅੱਜ ਕੌਮੀ ਕਮਾਂਤਰੀ ਮੇਲਾ ਦਿਵਸ ਹੈ ਔਰ ਜ਼ਿਆਦਾਤਰ ਇਸ ਬੈਚ ਦੇ ਵਿੱਚ ਮੇਲਾ ਪ੍ਰਿੰਸੀਪਲੀ ਦੀ ਜਿਆਦਾ ਨਹੀਂ ਤੁਹਾਨੂੰ ਵਧਾਈ ਵੀ ਦਿਨਾ ਉਹਨਾਂ ਨੂੰ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਇੱਥੇ ਕਵਰੇਜ ਕਰਨ ਲਈ ਆਏ ਹੋ ਤੇ ਬਹੁਤ-ਬਹੁਤ ਜੇਰਬਾਤ ਕੋਈ ਸਵਾਲ ਹੋਵੇ 500 ਮਿਲਦਾ ਜਿਹੜੇ ਬਾਹਰ ਪੀਚਰ ਜਾਂਦੇ ਨੇ ਉਹ ਐਕਸਪੋਜ਼ਰ ਕਹਿੰਦੇ ਨੇ ਨੌਲੇਜ ਦਾ ਜਿੰਨਾ ਸ਼ੇਅਰ ਕਰੀਏ ਉਹਨਾਂ ਵਧੀਆ ਹੁੰਦਾ ਸਟੂਡੈਂਟਸ ਨੂੰ ਐਕਸਪੋਜ਼ਰ ਮਿਲਦਾ ਸੂਰੇਸ਼ ਲਈ ਕਿਸ ਤਰੀਕੇ ਨਾਲ ਹੈਲਪ ਹੁੰਦੀ ਹੈ ਫਿਰ ਅੱਗੇ ਕਿਉਂਕਿ ਉਹਨਾਂ ਨੇ ਬਹੁਤ ਸਾਰੇ ਐਗਜ਼ਾਮਸ ਕ੍ਰੈਕ ਕਰਨੇ ਹੁੰਦੇ ਨੇ ਕੈਰੀਅਰ ਬਾਈ ਸੋਚਣਾ ਹੁੰਦਾ ਦੇਖੋ ਇਹ ਜਦੋਂ ਉੱਥੇ ਜਾਣਗੇ ਤਾਂ ਉੱਥੇ ਇਕੱਲੇ ਨਹੀਂ ਹੋਣਗੇ ਨਾ ਉੱਥੇ ਪੂਰੀ ਪ੍ਰਿੰਸੀਪਲ ਟ੍ਰੇਨਿੰਗ ਅਕੈਡਮੀ ਹੈ ਸਿੰਗਾਪੁਰ ਪੂਰੀ ਦੁਨੀਆ ਤੋਂ ਉੱਥੇ ਪ੍ਰਿੰਸੀਪਲਸ ਆਉਂਦੇ ਨੇ ਉਹਨਾਂ ਦੀ ਆਪਸ ਦੇ ਵਿੱਚ ਆਪਦੇ-ਆਪਦੇ ਕੰਟਰੀਜ਼ ਦੇ ਪੜਾਈ ਦੇ ਸਿਸਟਮ ਬਾਰੇ ਡਿਸਕਸ਼ਨ ਹੋਊਗੀ ਦੇਖੋ ਅੱਜ ਕੱਲ ਜ਼ਮਾਨਾ ਹੈਗਾ ਬ੍ਰੇਨਸਟਾਰਮਿੰਗ ਦਾ ਜਿੰਨੇ ਬ੍ਰੇਨ ਇਕੱਠੇ ਹੋ ਕੇ ਆਪਣਾ ਕਹਿੰਦੇ ਆ ਕਿ ਆਪਣੇ ਵਿਚਾਰ ਰੱਖਣਗੇ ਉਹਨਾਂ ਹੀ ਕੋਈ ਨਾ ਕੋਈ ਉਹਦੇ ਵਿੱਚੋਂ ਆਈਡੀਆਸ ਆਉਣਗੇ ਆ ਜਿਹੜਾ ਆਪਾਂ ਸਟਾਰਟਅਪ ਕਹਿੰਦੇ ਆ ਵਿਚਾਰਮੰਦ ਬੰਦਿਆਂ ਨੇ ਸਟਾਰਟਅਪ ਕੀਤਾ ਕੋਈ ਉਹ ਜਿਵੇਂ YouTube ਹੈ ਚਾਰ ਜਣਾਂ ਨੇ ਬਣਾਈ ਸੀ ਹਨਾ ਆਪਸ ਇਕੱਠੇ ਹੋਏ ਕੋਈ ਲੋੜ ਪਈ ਹੁਣ ਇੱਕ ਇੱਕ ਇੱਕਲਾ ਜਨਮ ਦਿਨ ਸੀ ਦੂਜੇ ਨੇ ਉਹਨੂੰ ਵੀਡੀਓ ਭੇਜਣੀ ਸੀ ਵੀਡੀਓ ਭੇਜਣ ਵਾਸਤੇ ਕੋਈ ਜਗ੍ਹਾ ਨਹੀਂ ਸੀ ਕਿਵੇਂ ਭੇਜੀ ਇੱਥੋਂ YouTube ਦਾ ਜਨਮ ਹੋਇਆ ਸੋ ਅੱਜ YouTube ਤੋਂ ਬਿਨਾ ਸ਼ਾਇਦ ਰਹਿਣੇ ਮੁਸ਼ਕਲ ਹੋ ਜੇ ਸੋ ਇਸੇ ਤਰ੍ਹਾਂ ਹੀ ਬ੍ਰੇਨਸਟਾਰਮਿੰਗ ਨਾਲ ਅੱਜ ਗਰੁੱਪ ਆਫ ਕੰਪਨੀਜ਼ ਦਾ ਜ਼ਮਾਨਾ ਹੈ ਬਿਲਕੁਲ ਮੈਂ ਟੀਚਰਜ਼ ਨੂੰ ਵੀ ਕਹਿ ਕੇ ਤੁਸੀਂ ਆਪ ਤਾਂ ਚਲੋ ਇਕੱਠੇ ਰਹਿਣੇ ਆ ਇੱਥੇ ਆ ਕੇ ਵੀ ਇਕੱਠੇ ਰਹੋਗੇ ਪਰ ਜਿਹੜੇ ਹੋਰ ਵੀ ਦੁਨੀਆ ਤੋਂ ਆਉਣਗੇ ਉਹਨਾਂ ਤੋਂ ਵੀ ਸਿੱਖਿਓ ਕਿ ਤੁਹਾਡੇ ਕੰਟਰੀਜ਼ ਦੇ ਵਿੱਚ ਕਿਵੇਂ ਪੜਾਇਆ ਜਾਂਦਾ ਹੈ ਤੇ ਕੀ ਰਿਜ਼ਲਟ ਨੇ ਤੇ ਇੱਥੇ ਆ ਕੇ ਬੱਚਿਆਂ ਦਾ ਵੀ ਅਸੀਂ ਬੱਚਿਆਂ ਨੂੰ ਵੀ ਅਸੀਂ ਜਿਹੜਾ ਬਿਜ਼ਨਸ ਬਲਾਸਟਰ ਦੇ ਤੌਰ ਤੇ ਇੱਕ ਪ੍ਰੋਗਰਾਮ ਹੈ ਉਹ ਜਿੱਥੇ ਅਸੀਂ 3-3000 ਰੁਪਏ ਦੇ ਦੋ 2000 ਰੁਪਏ ਪਰ ਬੱਚਾ ਦਿੰਨੇ ਪੰਜ-ਪੰਜ ਬੱਚਿਆਂ ਦਾ ਗਰੁੱਪ ਹੈ 10000 ਰੁਪਏ ਹੋ ਜਾਂਦਾ ਉਹ ਉਹ ਬੱਚੇ ਪੰਜੇ ਬੱਚੇ ਬੈਠ ਕੇ ਕੋਈ ਵੀ ਆਪਣਾ ਕੋਈ ਸਟਾਰਟਅਪ ਕੋਈ ਆਪਣੀ ਦਿਮਾਗ ਚੋਂ ਕੋਈ ਆਈਡੀਆ ਕਰਨ ਅਸੀਂ ਜਿਹੜੀਆਂ ਕੰਪਨੀਆਂਜ਼ ਨਾਲ ਉਹਨਾਂ ਦਾ ਐਗਰੀਮੈਂਟ ਕਰਾਉਨੇ ਆ ਕਿ ਆਹ ਪ੍ਰੋਡਕਟ ਜਿਹੜਾ ਸਾਡਾ ਹੋਊਗਾ ਇਹਨੂੰ ਤੁਸੀਂ ਬਣਾ ਦਿਓ ਕੋਈ ਹੈਲਮਟ ਬਣਾਉਂਦਾ ਐ ਇਸ ਤਰ੍ਹਾਂ ਦਾ ਕਿ ਜਿਹੜਾ ਪਹਿਲਾਂ ਤੱਕ ਦੇਖਿਆ ਨਹੀਂ ਕਿਸੇ ਨੇ ਕਾਫੀ ਬਣਾਉਣ ਦੇ ਨਵੇਂ ਤਰੀਕੇ ਬਣਾਏ ਨੇ ਸੋ ਇਹ ਅਸੀਂ ਜਿਹੜਾ ਦਿੱਲੀ ਤੋਂ ਨੋਲਜ ਸ਼ੇਅਰਿੰਗ ਜਿਹੜਾ ਐਗਰੀਮੈਂਟ ਸੀ ਉਹਦੇ ਵਿੱਚ ਅਸੀਂ ਦਿੱਲੀ ਦੇ ਸਕੂਲਾਂ ਦਾ ਦੌਰਾ ਕੀਤਾ ਸੀ ਉੱਥੋਂ ਸਾਨੂੰ ਇਹ ਆਈਡੀਆ ਆਇਆ ਸੀ ਤੇ ਕਾਮਯਾਬ ਚੱਲ ਰਿਹਾ ਹੈ ਮਾਨ ਸਰ ਤੁਸੀਂ ਇੱਕ ਐਂਟੀ ਟ੍ਰੈਫ ਕੈਂਪੇਨ ਵੀ ਚੱਲ ਰਹੀ ਹੈਗੀ ਹੈ ਤੇ ਜਿਹੜੇ ਹੁਣ ਤੁਸੀਂ ਆਪ ਦੀਆਂ ਕੰਪਨੀ ਨਾਲ ਜਿਹੜੇ ਨਸਲਕੋ ਕਰਦੇ ਹੋ ਕੀ ਪੰਜਾਬ ਦੇ ਵਿੱਚ ਕੋਈ ਤਰ੍ਹਾਂ ਸਬਜੈਕਟ ਹੋ ਜਾਏਗਾ ਕਿ ਕਿ ਐਂਟੀ ਡਰਗ ਕੋ ਬੱਚਿਆਂ ਨੂੰ ਸਿਖ ਦੇਣ ਵਾਸਤੇ ਕਿਉਂਕਿ ਇਹ ਬੇਸੀ ਦੀ ਬੇਸੀ ਹੀ ਹੋਵੇ ਸਬਜੈਕਟ ਆ ਜਾਏ ਕੋਈ ਨਾ ਕੋਈ ਆ ਕੇ ਤਾਂ ਕਿ ਬੱਚਾ ਸਮਝ ਆ ਸਕੇ ਸ਼ੁਰੂਆਤ ਤੋਂ ਹੀ ਕਿ ਨਸ਼ਿਆਂ ਤੋਂ ਕਿਵੇਂ ਰਹਿਣਾ ਇਹ ਤੱਕ ਨਹੀਂ ਨਹੀਂ ਬਿਲਕੁਲ ਬਿਲਕੁਲ ਇਹ ਬੜਾ ਜ਼ਰੂਰੀ ਹੈ ਕਿਉਂਕਿ ਇਹ ਉਮਰ ਐਸੀ ਹੁੰਦੀ ਹੈ ਜਿਹੜੀ ਪ੍ਰਾਇਮਰੀ ਸਕੂਲ ਵਾਲੀ ਤਾਂ ਚਲੋ ਛੋਟੀ ਹੁੰਦੀ ਹੈ ਮਿਡਲ ਹਾਈ ਸਕੈਂਡਰੀ ਵਾਲੀ ਉਮਰ ਐਸੀ ਹੁੰਦੀ ਹੈ ਹੋਰੇ ਕਾਗਜ਼ ਵਰਗਾ ਜਿਹੜਾ ਮਨ ਹੁੰਦਾ ਜੋ ਮਰਜ਼ੀ ਲਿਖ ਦੋ ਕਈ ਵਾਰੀ ਸਕੂਲਾਂ ਚੋਂ ਵੀ ਸਾਨੂੰ ਇਸ ਤਰ੍ਹਾਂ ਦੀਆਂ ਖਬਰਾਂ ਵੀ ਆਈਆਂ ਕਿ ਯਾਰੀ ਦੋਸਤੀ ਦੀ ਸੌਂ ਪਵਾ ਕੇ ਨਸ਼ਾ ਕਰਾ ਇੱਕ ਵਾਰੀ ਲੱਗ ਗਏ ਫਿਰ ਮੁੜ ਕੇ ਉਸ ਦਲਦਲ ਚੋਂ ਨਿਕਲਣਾ ਔਖਾ ਹੋ ਜਾਂਦਾ ਅਸੀਂ ਐਸਐਸਪੀਜ਼ ਨੂੰ ਡਿਪਟੀ ਕਮਿਸ਼ਨਰਸ ਨੂੰ ਡੀਓਜ਼ ਨੂੰ ਇਹ ਕਹਾਂ ਕਿ ਤੁਸੀਂ ਰੈਗੂਲਰਲੀ ਸਕੂਲਾਂ ਚ ਵਿਜ਼ਿਟ ਕਰੋ ਬੱਚਿਆਂ ਨੂੰ ਜਿਹੜੇ ਮਿਲੋ ਉਹਨਾਂ ਦੀ ਕਾਉਂਸਲਿੰਗ ਕਰੋ ਕਿ ਆਪਾਂ ਬਹੁਤ ਵੱਡੇ ਬੰਦੇ ਬਣਨਾ ਹੈ ਆਪਣੀ ਮੰਜ਼ਲ ਜਿਹੜੀ ਹੈ ਉਹ ਛੋਟੀ ਨਹੀਂ ਹੈਗੀ ਗਲਤ ਸੰਗਤ ਦਾ ਸ਼ਿਕਾਰ ਨਹੀਂ ਹੋਣਾ ਹੈਨਾ ਤਾਂ ਕਿ ਉਹਨਾਂ ਦੀ ਨਾਲ-ਨਾਲ ਇਹ ਕਾਉਂਸਲਿੰਗ ਵੀ ਹੁੰਦੀ ਰਹੇ ਕਿ ਅਸੀਂ ਇਹ ਕੰਮਾਂ ਤੋਂ ਬਚਣਾ ਨਾਲ-ਨਾਲ ਫਿਰ ਜਿਹੜੀ ਪੇਰੈਂਟ ਟੀਚਰ ਮੀਟਿੰਗ ਹੈ ਉਹ ਵੀ ਸਾਨੂੰ ਬਹੁਤ ਜ਼ਿਆਦਾ ਹੈਲਪ ਕਰਦੀ ਹੈ ਕਿ ਸਕੂਲ ਤੋਂ ਬਾਅਦ ਬੱਚਾ ਕੀ ਕਰਦਾ ਉਹ ਸਕੂਲ ਤੋਂ ਬਾਅਦ ਬੱਚੇ ਦੀ ਸੰਗਤ ਕਿਹੋ ਜਿਹੀ ਹੈ ਇਹ ਤਾਂ ਪੇਰੈਂਟ ਹੀ ਦੱਸ ਸਕਦੇ ਨੇ ਤੇ ਪੇਰੈਂਟਸ ਨੂੰ ਪਤਾ ਹੋਣਾ ਚਾਹੀਦਾ ਕਿ ਮੇਰਾ ਬੱਚਾ ਸਕੂਲ ਦੇ ਵਿੱਚ ਕਿਹਦੀ ਕਿਹੜੀ ਸੰਗਤ ਚ ਪੈਂਦਾ ਸੋ ਇਹ ਜਿਹੜਾ ਸਰਕਾਰੀ ਸਕੂਲਾਂ ਚ ਅਸੀਂ ਪੇਰੈਂਟ ਟੀਚਰ ਮੀਟਿੰਗ ਹੈ ਨਾ ਵਿਦਿਆਰਥੀ ਮਾਪੇ ਮਿਲਣੀ ਸ਼ੁਰੂ ਕੀਤਾ ਉਹ ਵੀ ਬਹੁਤ ਕਾਮਯਾਬ ਹੈ ਤੇ ਨਾਲ ਸਕੂਲ ਜਦੋਂ ਛੁੱਟੀ ਹੋ ਜਾਂਦੀ ਹੈ ਮੈਂ ਤਾਂ ਸਕੂਲ ਜਦੋਂ ਬੰਦ ਹੋ ਜਾਂਦਾ ਉਹ ਤੋਂ ਬਾਅਦ ਸਕੂਲ ਚ ਕੌਣ ਕੌਣ ਆਉਂਦਾ ਬਹੁਤ ਸਾਰੇ ਸਕੂਲ ਵੀ ਆਜੇ ਨੇ ਜਿਹੜੇ ਬੰਦ ਸਕੂਲ ਨੇ ਉਹਨਾਂ ਦੇ ਕੰਦ-ਕੁੰਦ ਭੰਨ ਕੇ ਜਾਂ ਕੋਈ ਰਸਤਾ ਬਣਾ ਕੇ ਉੱਥੇ ਗਲਤ ਅਨਸਰ ਜਿਹੜੇ ਨੇ ਉਜਾ ਤਾਂ ਕੋਈ ਨਸ਼ੇ ਨੂੰਸ਼ੇ ਕਰਦੇ ਆ ਜਾਂ ਕੋਈ ਅਸ਼ਲੀਲ ਗੱਲਾਂ ਉੱਥੇ ਬਾਥਰੂਮਾਂ ਜਾਂ ਕੰਧਾਂ ਤੇ ਲਿਖ ਜਾਂਦੇ ਆ ਉਹਦੇ ਵਾਸਤੇ ਵੀ ਅਸੀਂ ਕਿਉਂਕਿ ਕੈਮਰੇ ਵੀ ਲੱਗੇ ਹੋਏ ਨੇ ਸੀਸੀਟੀਵੀ ਪਰ ਨਾਲ ਅਸੀਂ ਸਿਕਿਉਰਟੀ ਵੀ ਪ੍ਰੋਵਾਈਡ ਕਰਵਾ ਰਹੇ ਆ ਤਾਂ ਕਿ ਬੱਚਿਆਂ ਨੂੰ ਕਿਸੇ ਵੀ ਕਿਸਮ ਦਾ ਕੋਈ ਵੀ ਉਸ ਉਮਰ ਚ ਗਲਤ ਕਿਸਮ ਦਾ ਸਾਹਿੱਤ ਜਾਂ ਗਲਤ ਸੰਗਤ ਦਾ ਸ਼ਿਕਾਰ ਨਾ ਹੋਣਾ ਪਵੇ ਠੀਕ ਹੈ ਜੀ ਆਲਵੇਜ਼ ਅਸੀਂ ਤਾਂ ਅਸੀਂ ਤਾਂ ਟੀਮ ਦੇ ਹੱਕ ਚੀਏ ਜੀ ਔਰ ਉਮੀਦ ਕਰਦੇ ਆ ਕਿ ਜਿਹੜੀ ਟੀਮ ਹੈ ਹੁਣ ਤੱਕ ਅਨਬੀਟਨ ਰਹੀ ਹੈ ਇਸ ਚੈਂਪੀਅਨ ਟਰਾਫੀ ਦੇ ਵਿੱਚ ਤੇ ਕੱਲ ਨੂੰ ਸਾਡੇ ਸ਼ੁਮਨ ਗਿੱਲ ਹੈ ਵਿਰਾਟ ਕੋਹਲੀ ਹੈ ਰੋਹਿਤ ਸ਼ਰਮਾ ਹੈ ਨਾ ਕੁਲਦੀਪ ਯਾਦੋਗ ਹੈ ਤੇ ਜੜੇਜਾ ਨਾ ਜਿੰਨੇ ਵੀ ਸਾਡੇ ਪਲੇਅਰ ਨੇ ਉਹ ਆਪਣੇ ਵੱਲੋਂ ਦਬੈਸਟੀ ਕਰਦਾ ਕੋਈ ਪਲੇਅਰ ਫਾਈਨਲ ਤੱਕ ਖਾਸ ਤੌਰ ਤੇ ਹਰੇਕ ਪਲੇਅਰ ਚਾਹੁੰਦਾ ਹੈ ਕਿ ਮੇਰਾ ਫਾਈਨਲ ਦੇ ਵਿੱਚ ਘੱਟੋ ਘੱਟ ਮੇਰੀ अहमियत ਬਣੇ ਸੋ ਮੈਂ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਕਿ ਕੱਲ ਨੂੰ 2:30 ਵਜੇ ਜਿਹੜਾ ਮੈਚ ਹੈ ਤੇ ਉਹਦੇ ਵਿੱਚ ਜਿਹੜੀ ਭਾਰਤ ਦੀ ਟੀਮ ਜਿਹੜੀ ਹੈ ਉਹ ਚੈਂਪੀਅਨਸ ਆਫ ਦਾ ਚੈਂਪੀਅਨ ਬਣ ਕੇ ਆਵੇ ਸਰ ਸੋ ਇਸ ਤੋਂ ਇਲਾਵਾ ਜਦਦਾਦ ਸਾਹਿਬ ਨੂੰ ਜਿਸ ਤਰ੍ਹਾਂ ਹਟਾਇਆ ਗਿਆ ਉਹਨੂੰ ਦੁਸਤਾ ਬੋਲਦੇ ਦਿਖੋ ਧਾਰਮਿਕ ਮਾਮਲਾ ਹੈ ਪਰ ਮੈਂ ਪਹਿਲੇ ਦਿਨੋਂ ਕਹਿਣਾ ਹੁੰਦਾ ਕਿ ਹੋਣਾ ਤਾਂ ਇਹ ਚਾਹੀਦਾ ਸੀਗਾ ਕਿ ਰਾਜਨੀਤੀ ਧਰਮ ਤੋਂ ਸਿੱਖਿਆ ਲੈਂਦੀ ਪਰ ਹੁਣ ਇਹ ਲੱਗ ਗਿਆ ਕਿ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ ਜਦੋਂ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ ਤਾਂ ਆਹ ਹਾਲ ਹੋ ਗਿਆ ਤਾਂ ਜਿਹੜੇ ਜਿਨ੍ਹਾਂ ਨੇ ਜਿਹੜੀ ਅੰਤਰੀਮ ਕਮੇਟੀ ਹੈ ਜਿਨ੍ਹਾਂ ਨੇ ਜਗਜਗਰ ਸਾਹਿਬ ਨੂੰ ਸੇਵਾ ਮੁਕਤ ਕੀਤਾ ਉਹਨਾਂ ਦੀ ਅਭਦੀ ਚੋਣ ਹੋਈ ਨੂੰ 12 13 14 ਸਾਲ ਹੋ ਗਏ ਜੀ ਬਿਲਕੁਲ ਆਪ ਤਾਂ ਵੈਲਿਡ ਹੋ ਜੋ ਚੋਨਾ ਤੇ ਕਰਾ ਲੀਏ ਉਹ ਸੈਂਟਰ ਨੇ ਕਰਾਉਣੀਆਂ ਨੇ ਮੈਂ ਕਹਿੰਦ ਨੂੰ ਵੀ ਅਪੀਲ ਕਰਦਾ ਕਿ ਸ਼੍ਰੋਮਣੀ ਕਮੇਟੀ ਤੇ ਚੋਨਾ ਕਰਾਉਣ ਔਰ ਪਤਾ ਲੱਗ ਜੂਗਾ ਕਿ ਲੋਕ ਜਿਹੜੇ ਨੇ ਉਹ ਕਿਦਾਂ ਖਸਾ ਦਿੰਦੇ ਨੇ ਪਰ ਤੁਹਾਨੂੰ ਜੋ ਸਾਰਿਆਂ ਨੂੰ ਪਤਾ ਹੀ ਹੈ ਕਿ ਲੋਕਾਂ ਨੇ ਤਾਂ ਫੈਸਲੇ ਪਹਿਲੀ ਕਰ ਚੁੱਕੇ ਨੇ ਜੇ ਤੁਸੀਂ ਹੁਣ ਕਦੇ ਜੇਸ਼ਦਾਰ ਨੂੰ ਲਾਤਾ ਕਦੇ ਮੈਂ ਪਾਰਲੀਮੈਂਟ 'ਚ ਹੀ ਬੋਲਿਆ ਸੀ ਵੀ ਤੁਹਾਡੀਆਂ ਜੇਬਾਂ ਚੋਂ ਜੱਥੇਦਾਰ ਨਿਕਲਦੇ ਨੇ ਕਦੇ ਜੱਥੇਦਾਰ ਨੂੰ ਜੇਬ ਚ ਪਾ ਲਿਆ ਕਦੇ ਜੱਥੇਦਾਰ ਨੂੰ ਜੇਬ ਚ ਜੇਬ ਚੋਂ ਕੱਢ ਲਿਆ ਠੀਕ ਹੈ ਜਦੋਂ ਨਾਲੇ ਤਾਂ ਤੁਸੀਂ ਸਾਰੀਆਂ ਸਜ਼ਾਵਾਂ ਹਾਂ ਹਾਂ ਕਹਿ ਕੇ ਉੱਥੇ ਮੰਨ ਲਿਆ ਸਾਰੀਆਂ ਗਲਤੀਆਂ ਗੁਨਾਹ ਮੰਨ ਲਏ ਹਾਂਜੀ ਹਾਂਜੀ ਕਰਕੇ ਉਸ ਤੋਂ ਬਾਅਦ ਉਹਦੀ ਸਜ਼ਾ ਜੋ ਤਨਖਾਹ ਲੱਗੀ ਉਹ ਵੀ ਤੁਸੀਂ ਕਰਦੇ ਹੁਣ ਤੁਸੀਂ ਕਹਿੰਦੇ ਹੋਗੇ ਇਹਨਾਂ ਨੂੰ ਅਸੀਂ ਤਾਂਵਾਂਗੇ ਤਾਂ ਬਦਲਾ ਖੋਰੀ ਲੱਗਦੀ ਪਰ ਜੱਥੇਦਾਰ ਸਾਹਿਬ ਜਿਹੜੇ ਨੇ ਅਕਾਲ ਤਖਤ ਸਾਹਿਬ ਦੇ ਛੇਵੇਂ ਪਾਸ਼ਾ ਦੀ ਗੱਦੀ ਹੈ ਉਹ ਕੋਈ ਛੋਟੀ ਮੂਟੀ ਜਿਹੜੀ ਗੱਦੀ ਨਹੀਂ ਹੈਗੀ ਪਰਮਾਤਮਾ ਦੇਖਦਾ ਜੀ ਬਾਕੀ ਮੈਂ ਤਾਂ ਇਹ ਜਿਨ੍ਹਾਂ ਨੇ ਹੜਬੜੀ ਚ ਜਾਂ ਬਦਲਾਖੋਰੀ ਚ ਇਹ ਫੈਸਲੇ ਕੀਤੇ ਨੇ ਮੈਂ ਤਾਂ ਉਹਨਾਂ ਨੂੰ ਇਹੀ ਕਹੂੰਗਾ ਕਿ ਨਾ ਕਿਸ ਨੂੰ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਪਰ ਤੁਸੀਂ ਤਾਂ ਪੁਰਾਣਾ ਰਿਹਾ ਨਾ ਤੁਸੀਂ ਕਿਹੜੇ ਕਿਹੜੇ ਅਲੀਮਦਾਨ ਅੱਛਾ ਹੈ ਯਾਰ ਅੱਗੇ ਸਰ ਅੱਗੇ ਯਾਰ ਅੱਗੇ ਛੋਟੀ ਜੀ ਅੱਗੇ ਭਾਈ ਕੈਮਰਾ ਤੁਹਾਡਾ ਪਿੱਛੇ ਕਰ ਲੋ ਬੱਸੇ ਬੱਸੇ ਥੋੜੀ ਜਿਹੀ ਪਿੱਛੇ ਕਰ ਲੋ ਯਾਰ ਥੋੜਾ ਪਿੱਛੇ ਹੋ ਜਾ ਯਾਰ ਕੈਮਰੇ ਲੈ ਕੇ ਸਰ ਕਿਉਂ ਯਾਰ ਥੋੜਾ ਪਿੱਛੇ ਆ ਜਾ ਤੁਸੀਂ ਬੈਠਨੇ ਕਰਦੇ ਹੋ ਥੋੜਾ ਪਿੱਛੇ ਆ ਜਾ ਤੁਸੀਂ ਕੈਮਰਾ मात्र दो सौ रुपये दे करके ये जो सैंपल पैक है वो पहुंचेगा आपके घर पर जो कि सरकार द्वारा जीएमपी सर्टिफाइड है और हाँ एक बात ध्यान रखिएगा कि इस प्रोडक्ट को लेने के लिए एक बार में एक ही पर्सन ऑर्डर कर सकता है वो लेके आ रहे हैं बिल्कुल एक सैंपल तैयार किया गया पाँच कैप्सूल की बॉटल तैयार की गई सैम्पल की जो हम ओरिजिनल देते थे छः सौ तीस रुपये की बॉटल है सौ रुपये उसका शिपिंग चार्जेस है वो सात सौ तीस रुपये की लोग परचेज़ करते हैं आप भी परचेज़ करते होंगे यदि आप उसको बिल्कुल फ्री लेना चाहते हैं तो आपको हमारी जो वेबसाइट है उस पर जाना पड़ेगा डब्ल्यू एक प्रोडक्ट है हमारा जो बहुत ही बेहतरीन है अगर आप इसको सर्च करेंगे तो सबसे पर पंचम हल्दी जो आती है वो अपनी वैद्यवान की ही आती है आपको पता भी चलेगा कि ये कितना कॉस्टली प्रोडक्ट है जो आपकी सेहत के लिए बहुत इफ़ेक्टिव है वो भी हम उसके अंदर थर्टी ग्राम का पैक जिसकी कीमत जो है दो सौ पंचानवे रुपये है वो भी हमने उसमें फ्री डाला एक और प्रोडक्ट हम इसमें आपको देने वाले हैं जिसकी कीमत है दो सौ पंचानवे रुपये और वो है कब्ज़ को मिटाने के लिए हमारे वैद्य जी ने बनाया उसका नाम दिया गया कब्ज जो की बॉटल के अंदर थर्टी ग्राम पैकिंग है और उसको दो ग्राम डेली खाना है चौर। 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 क्या लगा था तुझे <स्थाथ> मेरे खिलाफ गवाही देके? तो बच जाएगी जा, कोई नहीं आएगा तुझे बचाने के लिए वाह मेरे हीरो आते ही कर दिया गुंडों को जीरो मेरे दो तीन आदमियों को मार के खुद को तू शेर समझ रहा है अरे पूरी फौज है क्या खाता है यार इतनी ताकत कहाँ से लाता है मेरा भरोसे साथी एक्स प्लस गोल्ड कैप्सूल जो देता है मुझे घोड़े की जैसी चुस्ती फुर्ती और ताकत और साथ में बढ़ाता है मेरा राजा स्ट्रॉरी पर आपका खर्चा करे कम आमदनी ज्यादा स्ट्रॉरी पर की खास बात यह है कि भूसे के साथ जाने वाले धूल के कणों को अलग करने की भी ये क्षमता रखता है राजा स्ट्रॉरी पर मोगा लिंक रोड तलवंडी पाई